ਕਿੱਦਾਂ? ਹਾਂ, ਠੀਕ ਆ। ਲਾਉਣੀ ਆ, ਇਹਨੂੰ ਦੱਸਾਂਗੇ ਇਹਨੇ ਕਿੱਥੇ ਲਾਈ ਆ।
ਇਹ ਬੋਰਾ ਨਾ ਬਾਬਾ ਜੀ ਨੇ ਕੁਝ ਨਾ ਕਿਹਾ। ਜਦੋਂ ਦੂਸਰੀ ਵਾਰ ਝਾੜੂ ਨੂੰ ਪੈਰ ਲਾਇਆ, ਉਸ ਰਾਜਕੁਮਾਰ ਤੇ ਕਿਰਪਾ ਉਹ ਵਰਤੀ ਗਈ।
ਭਾਈ ਸਾਲ੍ਹੋ ਨੂੰ ਨਾ ਕਦੀ ਮੁੜਨਾ, ਸੇਵਾਦਾਰ ਝਾੜੂ ਗੁਰੂ ਘਰ ਦਾ, ਫੱਫੇ ਮੂੰਹ ਜਗਾ ਕਰਦਾ ਸਫਾ। ਇੱਥੇ ਆਣ ਕੇ ਝਾੜੂ ਜਿਹੜੇ ਫੇਰਦੇ, ਲੈਂਦੇ ਆਪਣੇ ਉਹ ਦੁੱਖੜੇ ਗਵਾ। ਇੱਥੇ ਆਣ ਕੇ ਝਾੜੂ ਜਿਹੜੇ ਫੇਰਦੇ। ਪੁੱਤਰ ਕਹਿ ਕੇ ਬੁਲਾਇਆ ਜਦੋਂ ਬਾਬੇ ਨੇ, ਦਿੱਤਾ ਪੁੱਤਰੀ ਤੋਂ ਪੁੱਤਰ ਬਣਾ। ਵੇਖ
ਭੈਣ ਜੀ ਕਹਿੰਦੇ ਬੇਟੇ ਦੀ ਪੀਆਰ ਹੋ ਜੇ ਤੇ ਉੱਥੇ ਵੀਰ ਪੱਕਾ ਹੋਵੇ ਤੇ ਆਪਣੇ ਘਰ ਆਣ ਕੇ ਤੇ ਘਰ ਵਾਲੇ ਕਹਿੰਦੇ ਵੀ ਜਿਹੜਾ ਤੰਦਰੁਸਤ, ਉਹਨੂੰ ਤੰਦਰੁਸਤੀ ਦੀ ਦਾਤ ਬਖਸ਼ੋ, ਬਿਮਾਰ ਰਹਿੰਦੇ ਆ, ਰੋਗੀ ਕਾ ਪ੍ਰਭ ਖੰਡੋ ਰੋਗ ਦੇ ਮਾਨ ਆਪਾਂ ਸਾਹ ਸੱਚੇ ਪਾਤਸ਼ਾਹ ਕਿਰਪਾ ਕਰੋ, ਗੁਰੂ ਰਾਮਦਾਸ ਜੀ ਤੰਦਰੁਸਤੀ ਦੀ ਦਾਤ ਬਖਸ਼ੋ। ਆਰਜੂ ਦੇ ਅਰੋਗਤਾ ਤੰਦਰੁਸਤੀਆਂ ਚੜ੍ਹਦੀ ਕਲਾ ਬਖਸ਼ੋ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਕਰਨਾ ਮਨਵੀਰ ਸਿੰਘ ਦੇ ਨਾਂ ਦੀ ਤੰਦਰੁਸਤੀ ਦੀ ਅਰਦਾਸ ਕਰਾਉਂਦੇ ਆ। ਤੰਦਰੁਸਤੀ ਦੀ ਗੁਰਕੀਰਤ ਸਿੰਘ ਦੇ ਨਾਂ ਦੀ ਤੰਦਰੁਸਤੀ ਦੀ ਅਰਦਾਸ ਕਰਾਉਂਦੇ, ਵੀਰ ਜੀ ਕਿਰਪਾ ਕਰਨ ਮਹਾਰਾਜ ਚੜ੍ਹਦੀ ਕਲਾ ਬਖਸ਼ਣ ਜੀ। ਅਭਿਜੀਤ ਸਿੰਘ ਦੇ ਨਾਂ ਦੀ ਅਰਦਾਸ ਕਰਾਉਂਦੇ ਆ ਵੀ ਉਹਨੂੰ ਨੌਕਰੀ ਮਿਲ ਜੇ, ਕਿਰਪਾ ਮਹਾਰਾਜ ਕਰੇ। ਭੈਣ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਅਨਮੋਲ ਦੀਪ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਾਉਂਦੇ ਵੀਰ ਜੀ ਕੱਪੜੇ ਵਾਲੇ ਅਰਦਾਸ ਕਰਾਉਂਦੇ ਆ ਵੀ ਆਪਣਾ ਘਰ ਬਣ ਜੇ ਤੇ ਕਿਰਪਾ ਹੋ ਜੇ ਤੇ ਮਾਇਆ ਦੇ ਖੁੱਲੇ ਗੱਫੇ ਬਖਸ਼ਣੇ ਮਹਾਰਾਜ ਕਿਰਪਾ ਕਰੋ ਤੇ ਜੋ ਸੇਵਾ ਭਾਈ ਬਾਬਾ ਮੋਹਨ ਸਿੰਘ ਜੀ ਲਾਉਣਗੇ ਕਹਿੰਦੇ ਉਹ ਸਾਨੂੰ ਮਨਜ਼ੂਰ ਹੋ ਗਏ। ਸਤਿ ਸ੍ਰੀ ਅਕਾਲ। ਹਰਿੰਦਰ ਸਿੰਘ ਭੈਣ ਕਹਿੰਦੀ ਵੀ ਨਸ਼ਾ ਕਰਦਾ, ਕਿਰਪਾ ਕਰੋ ਭਾਈ ਮਹਾਰਾਜ ਜੀ।
ਗਰਾਊਂਡ ਦੇ ਵਿੱਚ ਪਾਣੀ ਨੂੰ ਗਰਾਊਂਡ ਦੇ ਵਿੱਚ ਗਰਾਊਂਡ ਦੇ ਵਿੱਚ ਆਪ ਆਪ ਜੀ ਉਹਨਾਂ ਦੇ ਪੁੱਤਰ ਨੇ ਬਾਗੋਲੀ ਵਾਲੇ ਇੱਕ ਵੀ ਬੇੜ ਦੇ ਵਿੱਚ ਵੱਡਾ ਨਾਮ ਹੈ, ਜਿਹੜੇ ਦੂਜੇ ਦਾ ਖੇਡ ਗਰਾਊਂਡਾਂ ਦੇ ਵਿੱਚ ਪਾਉਂਦੇ ਰੇਡਰ ਵੱਡਾ ਨਾਮ ਹੈ। ਆ ਗਿਆ ਉਹ ਹਰਪਾਲ ਸਿੰਘ ਕੋਲੇ ਦਾ ਪੁੱਤ
ਸਾਗਰ ਤੇ ਪਾਰਸ ਦੇ ਨਾਂ ਦੀ ਅਰਦਾਸ ਕਰਾਉਂਦੇ ਭੈਣ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਲਵ ਤੇ ਖੁਸ਼ੀ ਦੇ ਨਾਂ ਦੀ ਅਰਦਾਸ ਕਰਾਉਂਦੇ ਆ ਵੀ ਮਹਾਰਾਜ ਸਦਾ ਹੀ ਉਹਨਾਂ ਨੂੰ ਖੁਸ਼ ਰੱਖੇ। ਮਨਪ੍ਰੀਤ ਤੇ ਕਰਮਜੀਤ ਸਿੰਘ ਨੂੰ ਜਿਹੜੇ ਕੈਨੇਡਾ ਦੀ ਪੀਆਰ ਦਵਾਓ, ਪਰਮਜੀਤ ਤੇ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ ਜੀ। ਭੈਣ ਜੀ ਕਹਿੰਦੇ ਕੁੜੀਆਂ ਨੂੰ ਮਿਲ ਜੇ ਨੌਕਰੀ ਤੇ ਕਿਰਪਾ ਤੁਹਾਡੀ ਹੋ ਜੇ ਜੀ। ਭਾਜੀ ਕਹਿੰਦੇ ਵੀ ਅੰਮ੍ਰਿਤਪਾਲ ਸਿੰਘ।
ਖੇਡ ਮੈਦਾਨ ਦੇ ਵਿੱਚ ਕਬੱਡੀ ਕਬੱਡੀ ਕਰ ਰਿਹਾ ਹੈ। ਇਹ ਉੱਚਾ ਲੰਮਾ ਗੱਭਰੂ ਦੀ ਉੱਚੀ ਲੰਮੀ ਹੇਕ ਹੈ। ਆ ਫੜੀ ਨੀ ਬਾਈ ਪੂਣੀਆਂ ਮੈਨੂੰ ਮੁੰਡਾ ਲੈਣ ਦੇ ਵੇਖ ਦਬੁਰਜੀ ਵਾਲਾ ਦੀਪ ਦੂਜੇ ਪਾਸੇ ਯੋਧਾ ਕਰਦਾ ਕੋਸ਼ਿਸ਼ ਹੈ। ਇਹ ਯੋਧੇ ਰਣ ਵਿੱਚ ਜੂਝਦੇ ਬਹੁਤੇ ਤਲਵਾਰਾਂ ਉਸ ਡਾਢੇ ਦੇ ਹੱਥ ਹੁੰਦੀਆਂ ਜਿੱਤਾਂ ਤੇ ਹਾਰਾਂ। ਆ ਦਬੁਰਜੀ ਵਾਲਾ ਦੀਪ ਇੱਕ ਲੱਖਾਂ ਦੇ ਪੁਆਇੰਟ ਬਾਬਾ ਭਾਈ ਸ਼ਾਹ ਜੀ ਕਬੱਡੀ ਅਕੈਡਮੀ ਪੰਡੋਰੀ ਬਰਾਜ ਦੇ ਲਈ।
ਆਹ ਧਰਮਿੰਦਰ ਢੋਲਾ ਰੇਡ ਪਾਉਣ ਦੇ ਲਈ ਵਾਧਾ ਹੈ। ਰਾਜੂ ਕੋਟਲੇ ਦੀ ਧਰਤੀ ਦਾ ਇੱਕ ਕਨੀ ਦੇ ਉੱਤੇ, ਦੂਜੀ ਕਨੀ ਦੇ ਹਰਸ ਹੈ ਚੌੜੇ ਮਜਰੇ ਦੀ ਧਰਤੀ ਦਾ ਮੇਰੇ ਵੀਰੋ ਲਾਲ ਕਾਲਾ ਆ ਰਾਜੂ ਆ ਆ ਖੋਸੇ ਕੋਟਲੇ ਵਾਲਾ ਜਦੋਂ ਜੱਫਾ ਲਾਉਂਦਾ ਫਿਰ ਕੌਣ ਗਾਉਂਦੀ ਗੀਤ ਹੁੰਦੇ ਆ ਖਿਡਾਰੀਆਂ ਦੇ ਮਾਪੇ ਧੰਨਦੇ, ਫਿਰ ਰਾਜੂ ਦੇ ਜੱਫਿਆਂ ਨੂੰ ਲੋਕ ਮੰਨਦੇ। ਆ ਗੁਰਜੀਤ ਬਾਂਗੋ ਨੇ ਦਾ ਵੀਰ ਸਿੰਮਾ ਰੇਡ ਪਾਉਂਦੇ ਨੇ ਤਿਆਰ ਬਰ ਤਿਆਰ ਹੈ। ਇੱਕ ਪਾਸੇ ਵੇੜੇ ਵਾਲਾ ਲਵਲੀ ਵੇੜਿਆ ਫਿਰਦਾ, ਪਰ ਪੁਆਇੰਟ ਧਾਵੀ ਦਾ। ਰੇਡ ਸਰਪੰਚ ਦੀ ਤੇ ਬੋਲ ਸ਼ਮਸ਼ੇਰ
ਰੇਡ ਸਰਪੰਚ ਦੀ ਬਿੱਲੇ ਜਾਓ ਦੀ ਰੇਡ ਖੇਡ ਦੇ ਮੈਦਾਨ ਦੇ ਵਿੱਚ ਪੈ ਰਹੀ ਹੈ। ਸਾਹਮਣੇ ਵੇਖਾਂਗੇ ਕੋਸ਼ਿਸ਼, ਪਰ ਵੇਖਾਂਗੇ ਬਿਕਰਮਜੀਤ ਸਿੰਘ ਪੰਧੇਰ ਫੈਸਲਾ ਕਰ ਗਿਆ ਕਿ ਪੁਆਇੰਟ ਰੇਡਰ ਦੇ ਖਾਤੇ ਵਿੱਚ ਹੈ, ਅੰਕ ਧਾਵੀ ਦੇ ਖਾਤੇ।
ਅੰਕ ਕਹਿੰਦੇ ਮਾਝੇ ਦੀ ਟੀਮ ਦੇ ਖਾਤੇ ਆ। ਅਗਲੀ ਕਬੱਡੀ ਪਾਉਣ ਵਾਸਤੇ ਸੁੱਖਾ ਪਾ ਕਬੱਡੀ। ਕੱਲਾ ਕੱਲਾ ਮਸਲ ਪਿੰਡੇ ਦੇ ਉੱਪਰ ਗੀਤ ਗਾਉਂਦਾ ਹੈ। ਜੇ ਵੇਖਿਆ ਸਰੀਰ ਯਾਰੋ ਭੁੱਖ ਲੈਂਦੀ ਪੂਰੀ, ਲੱਗਦਾ ਜ਼ਰੂਰ ਇਹਦੇ ਚੁੱਗੀ ਹੋ ਪੂਰੀ। ਦੌੜ ਲਾਈ ਹੋ ਨਹਿਰ ਦੇ ਕਿਨਾਰੇ, ਨਾਲੇ ਲੜ ਕੱਢੇ ਹੋਣਗੇ ਖੇਡ ਦੇ ਮੈਦਾਨ ਜਰਾ ਗੱਭਰੂ ਲੱਗਦਾ ਝੰਡੇ ਕੱਢੇ ਹੋਣਗੇ।
ਚਪੇੜਾਂ।
ਇੱਕ ਪਾਸੇ ਕਹਿੰਦੇ ਸੁੱਖਾ ਤੇ ਦੂਜੇ ਪਾਸੇ ਯੂਰਪ ਦੇ ਖੇਡ ਸਿਰੇ ਦਾ ਬੈਸਟ ਜਾਫੀ ਇਹ ਸ਼ਿਕਾਰ ਵਾਸ਼ੇ ਵਾਲਾ ਕੁਲਦੀਪ ਕੋਸ਼ਿਸ਼ ਕਰਦਾ ਹੈ।
ਅਗਲੀ ਰੇਡ ਪਾਉਣ ਦੇ ਲਈ ਦੀਪ ਤਿਆਰ ਬਰ ਤਿਆਰ ਹੈ।
ਦੀਪ ਇਹ ਨਹੀਂ ਰੁਕਦਾ।
ਸ਼ਿਕਾਰ ਮਾਸੀਆ ਪਿੰਡ ਇੰਗਲੈਂਡ ਦੀ ਧਰਤੀ ਦੇ ਖੁੱਦੀ ਪਾਈ ਹੈ। ਆ ਦੂਜੇ ਪਾਸੇ ਹਰਸ ਹੈ ਝੋਲੇ ਮਦਰੇ ਦੀ ਧਰਤੀ ਦਾ। ਇਹ ਤੇਰੇ ਕੀ ਲੱਗਦੇ ਜਿਹੜੇ ਚਿੱਟੇ ਰੁਮਾਲਾਂ ਵਾਲੇ? ਇੱਥੇ ਰੱਖ। ਆ ਜੱਟ ਦੀ ਬਾਜ ਵਾਲੀ ਉਂਗਲ ਖੜੀ ਹੈ। ਜਦੋਂ ਮੋਟਿਆ ਪੱਟਾਂ ਤੇ ਥਾਪੀ ਵੱਜਦੀ ਤੇ ਖੜਕਾ ਲਾਹੌਰ ਸੁਣੀਦਾ। ਆ ਵਾ ਗੁਰੂ ਸਰੀਆ ਮੇਰੇ ਵੀਰੋ, ਸੁਖਵੀਰ ਕਬੱਡੀ ਪਾਉਂਦਾ। ਉਧਰ ਰੁਪਿੰਦਰ ਜਲਾਲ ਸਾਡਾ ਭਰਾ ਵੀ ਪਹੁੰਚ ਚੁੱਕਾ। ਮੈਂ ਪਹਿਲਾਂ ਦੱਸਿਆ ਸੀ ਵਿਸਾਰ, ਰੁਪਿੰਦਰ ਨੇ ਅੱਜ ਜਾਮ 'ਚ ਫਸ ਜਾਣਾ ਹੈ, ਕਿਉਂਕਿ ਤਿਲ ਮਾਰਿਆ ਭੁੰਜੇ ਨਹੀਂ ਪੈ ਰਿਹਾ। ਆਹ ਤਿਲ ਮਾਰਿਆ ਭੁੰਜੇ ਨਹੀਂ ਪੈ ਰਿਹਾ, ਪਰ ਟੱਕਰ ਆ ਵਾ ਏ ਬੜਾ
ਟੱਕਰ ਲਵਲੀ ਦੇ ਨਾਲ। ਇਹ ਬੇਰੇ ਵਾਲਾ ਲਵਲੀ ਇਹਦੇ ਗੱਭਰੂ ਨਾਲ ਲੋਪੋ ਗਏ ਨਿਰਮਲ ਦੇ ਇਲਾਕੇ ਤੋਂ ਖੇਡ ਪ੍ਰਮੋਟਰ ਭਾਲੇ ਬੁੱਲੇ ਇੰਗਲੈਂਡ ਵਾਲੇ ਦੇ ਇਲਾਕੇ ਤੋਂ ਗੱਭਰੂ ਨੌਜਵਾਨ ਆਇਆ।
ਦੀਪ ਚੱਲਿਆ, ਇਹ ਤੋਂ ਬਾਅਦ ਜਾਊਗਾ।
ਇਹ ਚੋਟੀ ਦਾ ਲਾ ਜੱਫਾ ਬੱਲੇ ਬੱਲੇ ਕਰਾ ਗਿਆ। ਸਾਰੇ ਵੀਰਾਂ ਦਾ ਧੰਨਵਾਦ ਹੈ। ਅਗਲੀ ਕਬੱਡੀ ਪਾਉਣ ਦੇ ਲਈ ਆਓ ਸਾਹਮਣੇ ਕਹਿੰਦੇ ਸੁੱਖਾ ਬੱਗਾ ਵਜਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ, ਚਾਰ ਜਾਫੀਆਂ ਦੇ ਵਿੱਚ ਆਹ ਗੱਭਰੂ ਨੌਜਵਾਨ ਕਹਿੰਦੇ ਮਾਲੇ ਵਾਲਾ ਕਾਲਾ ਕਹਿੰਦਾ ਮੈਂ ਕਰਾਉਣਾ ਬੱਲੇ ਬੱਲੇ। ਆਓ ਮਾਲੇ ਵਾਲਾ ਤੇ ਮਾਝੇ ਵਾਲਾ, ਇੱਕ ਪਾਸੇ ਮਾਲੇ ਵਾਲਾ, ਦੂਜੇ ਪਾਸੇ ਮਾਝੇ ਵਾਲਾ। ਦਰਸ਼ਕ ਵੀਰੋ ਤਾੜੀਆਂ ਮਾਰ ਦਿਓ, ਲੱਗਿਆ ਜ਼ੋਰ ਖੇਡ ਮੈਦਾਨ ਦੇ ਵਿੱਚ ਬੱਲੇ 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 ਹੁੰਦੀ ਹੋਈ। ਆਓ ਬੰਦਿਆਂ ਦੇ ਕੋਲ ਮੁਕਾਬਲਾ ਦੇਖੋ।
ਏ ਇੱਥੇ ਰੱਖ। ਇਹਦੇ ਹਿੱਸੇ ਪੁਆਇੰਟ ਇੱਕ ਇੱਕ ਖਾਤੇ ਵਿੱਚ ਜੁੜਨਾ ਹੈ। ਹੰਦਿਆਂ ਉੱਠ ਖੜਾ ਦਬੁਰਜੀ ਵਾਲਾ।